ਕਿਸਾਨਾਂ ਦੇ ਦਿੱਲੀ ਕੂਚ ਦਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। 101 ਕਿਸਾਨਾਂ ਦਾ ਜਥਾ ਜਿਹੜਾ ਉਹ ਅੱਗੇ ਵਧ ਰਿਹਾ ਹੈ। ਕਿਸਾਨਾਂ ਦੇ ਵੱਲੋਂ ਜਿਹੜੇ ਲੋਹੇ ਦੇ ਬੈਰੀਕੇਡ ਲਗਾਏ ਹੋਏ ਸੀ, ਉਹਨਾਂ ਨੂੰ ਪਰੇ ਕਰ ਦਿੱਤਾ ਗਿਆ ਤੇ ਨਾਲ ਹੀ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਕੰਡਿਆਲੀ ਤਾਰ ਲਗਾਈ ਹੋਈ ਸੀ, ਉਸ ਨੂੰ ਵੀ ਕਿਸਾਨਾਂ ਨੇ ਪਰੇ ਕਰ ਦਿੱਤਾ। ਤਾਂ ਕਿਸਾਨ ਨੇ ਜਿਹੜੇ ਉਹ ਅੱਗੇ ਵਧਣਾ ਸ਼ੁਰੂ ਹੋ ਚੁੱਕੇ ਨੇ। 101 ਕਿਸਾਨਾਂ ਦਾ ਜਥਾ, ਜਿਸ ਦਾ ਨਾਮ ਮਰਜੀਵੜਾ ਰੱਖਿਆ ਗਿਆ ਹੈ, ਉਹ ਜਥਾ ਦਿੱਲੀ ਵੱਲ ਪੈਦਲ ਕੂਚ ਕਰਨ ਦੇ ਲਈ ਅੱਗੇ ਵਧ ਰਿਹਾ ਹੈ। ਉਹਨਾਂ ਕਿਸਾਨਾਂ ਦੇ ਵੱਲੋਂ ਜਿਹੜੇ ਲੋਹੇ ਦੇ ਬੈਰੀਕੇਡ ਲਗਾਏ ਹੋਏ ਸੀ, ਉਹਨਾਂ ਨੂੰ ਪਰੇ ਕਰ ਦਿੱਤਾ ਗਿਆ ਤੇ ਨਾਲ ਹੀ ਜਿਹੜੀ ਕੰਡਿਆਲੀ ਤਾਰ ਪ੍ਰਸ਼ਾਸਨ ਦੇ ਵੱਲੋਂ ਲਗਾਈ ਗਈ ਸੀ, ਤਾਂ ਉਸ ਨੂੰ ਵੀ ਕਿਸਾਨਾਂ ਨੇ ਪਰੇ ਕੀਤਾ। ਤਾਂ ਉਸ ਜਗ੍ਹਾ ਤੱਕ ਕਿਸਾਨ ਪਹੁੰਚ ਚੁੱਕੇ ਨੇ ਜਿੱਥੇ ਹਰਿਆਣੇ ਦਾ ਪ੍ਰਸ਼ਾਸਨ ਪੱਕੇ ਡੇਰੇ ਲਾ ਕੇ ਬੈਠਾ ਹੋਇਆ ਪੁਲ ਦੇ ਵਿਚਕਾਰ, ਜਿੱਥੇ ਪੰਜਾਬ ਤੇ ਹਰਿਆਣਾ ਦੀ ਸਰਹੱਦ ਹੈ। ਤਾਂ ਉਸ ਸਰਹੱਦ ਤੱਕ ਕਿਸਾਨ ਨੇ ਜਿਹੜੇ ਉਹ ਪਹੁੰਚ ਚੁੱਕੇ ਨੇ। ਜਿੱਥੋਂ ਹਰਿਆਣਾ ਸ਼ੁਰੂ ਹੁੰਦਾ ਹੈ, ਤਾਂ ਉੱਥੇ ਤੱਕ ਜਿਹੜਾ ਹਰਿਆਣਾ ਪ੍ਰਸ਼ਾਸਨ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਤਾਂ ਕਿਸਾਨ ਹੁਣ ਉਸ ਜਗ੍ਹਾ ਤੱਕ ਪਹੁੰਚ ਚੁੱਕੇ ਨੇ। ਹਾਲਾਂਕਿ ਅੱਗੇ ਦੀ ਕੋਈ ਵੀ ਕਾਰਵਾਈ ਹਲੇ ਤੱਕ ਪਤਾ ਨਹੀਂ ਲੱਗ ਸਕੀ ਕਿ ਕਿਸਾਨਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਹੰਝੂ ਗੈਸ ਦਾ ਗੋਲਾ ਸੁੱਟਿਆ ਗਿਆ ਹੋਵੇ ਜਾਂ ਕੋਈ ਪਾਣੀ ਦੀ ਬੌਛਾੜ ਮਾਰੀ ਹੋਗੀ, ਪਰ ਜਿਹੜੇ ਕਿਸਾਨ ਨੇ ਉਹ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਝੰਡੇ ਲੈ ਕੇ, ਬਾਹਾਂ ਦੇ ਵਿੱਚ ਉਹਨਾਂ ਦੇ ਪਿੱਠੂ ਬੈਗ ਨੇ ਜਿਹੜੇ ਉਹ ਪਾਏ ਹੋਏ ਨੇ, ਬਿਨਾਂ ਆਪਣੇ ਟਰੈਕਟਰ ਟਰਾਲੀਆਂ ਤੋਂ ਕਿਸਾਨ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ। 101 ਕਿਸਾਨਾਂ ਦਾ ਮਰਜੀਵੜਾ ਜਥਾ, ਜਿਸ ਨੇ ਐਲਾਨ ਕੀਤਾ ਸੀ ਕਿ 1 ਵਜੇ ਇਹ ਜਥਾ ਜਿਹੜਾ ਉਹ ਦਿੱਲੀ ਦੇ ਵੱਲ ਕੂਚ ਕਰੇਗਾ, ਤਾਂ ਉਹ ਸਫ਼ਰ ਆ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਕਿਸਾਨ ਨੇ ਜਿਹੜੇ ਉਹ ਅੱਗੇ ਦਿੱਲੀ ਵੱਲ ਵਧਣਾ ਸ਼ੁਰੂ ਹੋ ਚੁੱਕੇ ਨੇ। ਹਰਿਆਣਾ ਪ੍ਰਸ਼ਾਸਨ ਨੇ ਅੱਗੇ ਬੈਰੀਕੇਡਿੰਗ ਕੀਤੀ ਹੋਈ ਆ। ਤਿੰਨ ਚਾਰ ਲੇਅਰਾਂ ਦੇ ਵਿੱਚ ਇਹ ਬੈਰੀਕੇਡਿੰਗ ਹੋਈ ਵੀ ਆ। ਪਹਿਲਾਂ ਲੋਹੇ ਦੇ ਬੈਰੀਕੇਡ ਲਗਾਏ ਗਏ ਸੀ, ਉਸ ਤੋਂ ਬਾਅਦ ਕੰਡਿਆਲੀ ਤਾਰ ਲਗਾਈ ਗਈ ਆ, ਕੰਡਿਆਲੀ ਤਾਰ ਤੋਂ ਬਾਅਦ ਸੀਮਿੰਟਡ ਜਿਹੜੇ ਬੈਰੀਕੇਡ ਨੇ ਉਹ ਲਗਾਏ ਹੋਏ ਨੇ। ਤਾਂ ਕਾਫੀ ਜ਼ਿਆਦਾ ਬੈਰੀਕੇਡਿੰਗ ਆ ਜਿਹੜੀ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਹੋਈ ਹੈ। ਤਾਂ ਹੁਣ ਕਿਸਾਨਾਂ ਨੇ ਲੋਹੇ ਦੇ ਬੈਰੀਕੇਡ ਨੇ ਜਿਹੜੇ ਉਹ ਪਰੇ ਕਰ ਦਿੱਤੇ ਨੇ, ਕੰਡਿਆਲੀ ਤਾਰ ਆ ਜਿਹੜੀ ਉਸ ਨੂੰ ਪਰੇ ਕਰ ਦਿੱਤਾ ਤੇ ਹੁਣ ਕਿਸਾਨ ਨੇ ਜਿਹੜੇ ਉਸ ਜਗ੍ਹਾ ਤੱਕ ਪਹੁੰਚ ਚੁੱਕੇ ਨੇ ਜਿੱਥੇ ਹਰਿਆਣੇ ਦਾ ਪ੍ਰਸ਼ਾਸਨ ਆ ਜਿਹੜਾ ਉਹ ਬੈਠਾ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਜਿਹੜਾ ਕਿਸਾਨਾਂ ਨੂੰ ਰੋਕੇਗਾ, ਉਹਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਅਥਰੂ ਗੈਸ ਦੇ ਗੋਲੇ ਚਲਾਏ ਜਾਣਗੇ, ਪਾਣੀ ਦੀਆਂ ਬੌਛਾੜਾਂ ਮਾਰੀਆਂ ਜਾਣਗੀਆਂ ਜਾਂ ਫਿਰ ਕਿਸਾਨਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਵੱਲ ਵਧਣ ਦਿੱਤਾ ਜਾਵੇਗਾ। ਤਾਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਈਆਂ ਨੇ, ਤਸਵੀਰਾਂ ਦਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸਾਨਾਂ ਦੇ ਹੱਥਾਂ ਦੇ ਵਿੱਚ ਝੰਡੇ ਨੇ ਤੇ ਉਹਨਾਂ ਦੇ ਗਲਾਂ ਦੇ ਵਿੱਚ, ਪਿੱਠ ਦੇ ਉੱਪਰ ਪਿੱਠੂ ਬੈਗ ਨੇ ਜਿਹੜੇ ਉਹ ਪਾਏ ਹੋਏ ਨੇ। ਲੋੜੀਂਦਾ ਸਮਾਨ ਆ ਜਿਹੜਾ ਉਹ ਕਿਸਾਨ ਆਪਣੇ ਨਾਲ ਲੈ ਕੇ ਚੱਲੇ ਨੇ।